ਜੀ, ਜਿਹੜਾ ਅੱਜ ਧਾਰਮਿਕ ਸਮਾਗਮ ਕੀਤਾ ਗਿਆ ਹੈ, ਇਸ ਸੰਬੰਧੀ ਜਾਣਕਾਰੀ ਦਿਓ।
ਇਹ ਪੂਜਯ ਗੁਰਦੇਵ ਸ਼੍ਰੀ ਸੁਦਰਸ਼ਨ ਲਾਲ ਜੀ ਮਹਾਰਾਜ ਸਾਹਿਬ ਦੇ ਸੁਸ਼ਿਸ਼ਿਆਂ ਸ਼੍ਰੀ ਸੁਨੀਲ ਮੁਨੀ ਜੀ ਮਹਾਰਾਜ ਸਾਹਿਬ ਤਿੰਨ ਸੰਤਾਂ ਦੇ ਨਾਲ ਨਾਭੇ ਦੇ ਵਿੱਚ 4 ਮਹੀਨੇ ਹੇਤੂ ਪ੍ਰਵੇਸ਼ ਕੀਤਾ, ਜਿਸ ਦਰਮਿਆਨ 4 ਮਹੀਨਿਆਂ ਦੇ ਦਰਮਿਆਨ ਗੁਰੂਦੇਵ ਧਰਮ ਧਿਆਨ ਦੀ ਗੰਗਾ ਨਾਭੇ ਦੇ ਵਿੱਚ ਬਹਾਣਗੇ ਤੇ ਉਸ ਗੰਗਾ ਦੇ ਵਿੱਚ ਅਸੀਂ ਸਾਰੇ ਡੁਬਕੀ ਲਗਾ ਕੇ ਪਾਵਨ ਹੋਵਾਂਗੇ। ਅੱਜ ਇਹ ਸਮਾਗਮ ਬਹੁਤ ਉੱਚ ਸਮਾਗਮ ਆ। ਸਾਡਾ ਸਾਰਾ ਸਮਾਜ ਹੀ ਨਹੀਂ, ਪੂਰੇ ਨਾਭੇ ਸ਼ਹਿਰ ਲਈ ਇਹ ਸਮਾਗਮ ਰੱਖਿਆ ਗਿਆ। ਸਾਰਾ ਨਾਭਾ ਬਹੁਤ ਜ਼ਿਆਦਾ ਖੁਸ਼ ਹੈ। ਬਾਹਰੋਂ ਵੀ ਬੜੀ ਗਿਣਤੀ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਸ਼ਰਧਾਲੂ ਆਏ ਹੋਏ ਹਨ ਗੁਰੂਦੇਵ ਦੇ ਦਰਸ਼ਨ ਕਰਨ। ਅਸੀਂ ਉਨ ਸਭ ਬਾਹਰ ਤੋਂ ਆਏ ਸਾਰੇ ਦਰਸ਼ਨਾਰਥੀ ਭੈਣ ਭਾਈਆਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਾਰੇ ਸਮਾਜ ਨੂੰ, ਸਾਰਾ ਨਾਭਾ ਸ਼ਹਿਰ ਨੂੰ ਤੇ ਆਲੇ ਦੁਆਲੇ ਦੇ ਮੀਡੀਆ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਗੁਰੂਦੇਵ ਦਾ ਪ੍ਰਵਚਨ ਰੋਜ਼ 8:15 ਤੋਂ ਸਵਾ, ਸੌਰੀ, 8 ਵਜੇ ਤੋਂ ਲੈ ਕੇ 9:15 ਵਜੇ ਤੱਕ ਜੈਨ ਸਥਾਨਕ ਪੁਰਾਣੀ ਨਾਭੀ ਦੇ ਵਿੱਚ ਹੋਇਆ ਕਰੇਗਾ। ਸਾਰੇ ਭੈਣ ਭਾਈ ਗੁਰਦੇਵ ਦਾ ਦਰਸ਼ਨ ਕਰਨ, ਪ੍ਰਵਚਨ ਸੁਣਨ, ਆਪਣੇ ਜੀਵਨ ਨੂੰ ਸਫਲ ਬਣਾਉਣ। ਜੈ ਜਿਨੇਂਦਰ, ਜੈ ਮਹਾਵੀਰ।
ਕਿਸ ਸੰਸਥਾ ਵੱਲੋਂ ਇਹ ਸਮਾਗਮ ਕਰਵਾਇਆ ਜਾ ਰਿਹਾ ਹੈ, ਇਸ ਦਾ ਮਕਸਦ ਕੀ ਹੈ?
ਐਸਐਸ ਜੈਨ ਸਭਾ ਨਾਭਾ ਵੱਲੋਂ ਇਹ ਸਮਾਗਮ ਕਰਾਇਆ ਜਾ ਰਿਹਾ ਜੀ।
ਮਕਸਦ ਕੀ ਹੈ ਜੀ?
ਇਸ ਦਾ ਮਕਸਦ ਇਹੀ ਆ ਵੀ ਲੋਕ ਆਪਣੇ ਜੀਵਨ ਦੇ ਵਿੱਚ ਵੱਧ ਤੋਂ ਵੱਧ ਬੁਰਾਈਆਂ ਦਾ ਤਿਆਗ ਕਰਨ। ਇਸ ਚਕਾਚੌਂਧ ਭਰੀ ਦੁਨੀਆ ਦੇ ਵਿੱਚ ਅਸੀਂ ਜਿਹੜੇ ਆਪਣੇ ਸੰਸਕਾਰ ਭੁੱਲ ਚੁੱਕੇ ਹਾਂ, ਉਹ ਸੰਸਕਾਰਾਂ ਨੂੰ ਦੁਬਾਰਾ ਅਪਣਾਇਆ ਜਾਊਗਾ। ਸਾਦਾ ਜੀਵਨ, ਉੱਚ ਵਿਚਾਰ, ਇਸ ਧਰਮ ਦਾ ਮੇਨ ਵਿਚਾਰ ਆ। ਜੀਵ ਰਕਸ਼ਾ, ਇੱਕ ਚੀਂਟੀ ਦੀ, ਸਾਡੇ ਸਾਧੂ ਸੰਤ ਨੰਗੇ ਪੈਰ ਚੱਲਦੇ ਹਨ, ਨੰਗੇ ਪੈਰ ਇਸ ਗੱਲ ਕਰਕੇ ਚੱਲਦੇ ਹਨ ਤਾਂ ਜੋ ਇੱਕ ਚੀਂਟੀ ਵੀ ਉਹਨਾਂ ਦੇ ਪੈਰਾਂ ਥੱਲੇ ਆ ਕੇ ਮਰ ਨਾ ਸਕੇ। ਵੱਧ ਤੋਂ ਵੱਧ ਜੀਵ ਰਕਸ਼ਾ ਦਾ, ਜੀਓ ਔਰ ਜੀਨੇ ਦੋ ਸੰਦੇਸ਼ ਦਿੱਤਾ ਜਾਏਗਾ ਜੀ।
ਜਿਹੜਾ ਕਰਵਾਇਆ ਗਿਆ, ਤੁਸੀਂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਇਸ ਮੌਕੇ ਤੇ?
ਸੋ ਇਸ ਪਵਿੱਤਰ ਮੌਕੇ ਤੇ ਪਹੁੰਚਣ ਦਾ ਮੌਕਾ ਮਿਲਿਆ ਹੈ ਔਰ ਬਹੁਤ ਧੰਨਵਾਦੀ ਹਾਂ ਮੈਂ ਐਸਐਸ ਜੈਨ ਸਭਾ ਦਾ ਕਿ ਜਿਨ੍ਹਾਂ ਨੇ ਮੈਨੂੰ ਵੀ ਨਿਮਾਣੇ ਜਿਹੇ ਇਨਸਾਨ ਨੂੰ ਸੱਦਾ ਦਿੱਤਾ ਤੇ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ। ਸੋ ਮੈਂ ਇਹ ਸਮਝਦਾ ਕਿ ਸੰਤ ਜਿੱਥੇ ਵੀ ਆਉਂਦੇ ਆ, ਜਿਸ ਨਗਰੀ ਵਿੱਚ ਆਉਂਦੇ ਆ, ਉਹ ਸੰਤ ਉਸ ਨਗਰੀ ਨੂੰ ਪਵਿੱਤਰ ਕਰ ਦਿੰਦੇ ਆ ਤੇ ਉਸ ਨਗਰੀ ਦੇ ਵਿੱਚ ਰਹਿਮਤਾਂ ਦੀ ਬਖਸ਼ਿਸ਼ ਹੋ ਜਾਂਦੀ ਹੈ। ਸੋ ਬਹੁਤ ਵੱਡਾ ਵਡਭਾਗੀ ਸਮਾਂ ਹੈ ਕਿ ਨਾਭੇ ਸ਼ਹਿਰ ਦੇ ਲੋਕ ਵੀ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਆਏ ਨੇ ਮੁਨੀ ਜੀ ਦੇ, ਤੇ ਬਾਹਰੋਂ ਵੀ ਲੋਕ ਜਿਹੜੇ ਆਏ ਨੇ। ਮੈਂ ਆਪਣੇ ਹਲਕੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦਾ ਸੇਵਾਦਾਰ ਹੋਣ ਦੇ ਨਾਤੇ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦਾ ਤੇ ਮਹਾਂਪੁਰਸ਼ਾਂ ਦਾ ਬਹੁਤ ਧੰਨਵਾਦ ਕਰਦਾ ਕਿ ਜਿਹੜੀ ਉਹ ਰਹਿਮਤ ਦੀ ਵਰਖਾ ਕਰਨ ਆਏ ਨੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜੇ ਸੰਤ ਨਾ ਹੋਤੇ ਜਗਤ ਮੇਂ ਜਲ ਮਰਤਾ ਸੰਸਾਰ। ਸੰਤਾਂ ਦੀ ਸੇਧ ਜਿਹੜੀ ਹੈਗੀ ਆ, ਇਨਸਾਨ ਨੂੰ ਇਨਸਾਨ ਬਣਾ ਦਿੰਦੀ ਹੈ। ਜਿਸ ਤਰ੍ਹਾਂ ਇਹ ਜੈਨ ਮੁਨੀ ਜਿਹੜੇ ਹੁੰਦੇ ਨੇ, ਇਹਨਾਂ ਦੀ ਬੜੀ ਵੱਡੀ ਤਪੱਸਿਆ, ਇਹ ਇਨਸਾਨੀਅਤ ਨੂੰ ਵੀ ਪਿਆਰ ਕਰਦੇ ਨੇ ਤੇ ਜੀਵ ਜੰਤੂ ਹਰ ਚੀਜ਼ ਨੂੰ ਪਿਆਰ ਕਰਦੇ ਨੇ। ਸੋ ਇਹਨਾਂ ਦੇ ਜਿਹੜਾ ਧਰਮ ਹੈ, ਇਸ ਧਰਮ ਦੇ ਬਲਿਹਾਰੇ ਜਾਈਏ, ਕਿਉਂਕਿ ਇਸ ਧਰਮ ਦੇ ਵਿੱਚ ਬਹੁਤ ਚੰਗੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਸਿੱਖ ਕੇ ਬੰਦਾ ਨਸ਼ਿਆਂ ਤੋਂ ਰਹਿਤ ਹੋ ਸਕਦਾ ਹੈ, ਬੁਰਾਈਆਂ ਤੋਂ ਰਹਿਤ ਹੋ ਸਕਦਾ ਹੈ, ਆਹ ਠੱਗੀਆਂ ਚੋਰੀਆਂ ਤੋਂ ਰਹਿਤ ਹੋ ਸਕਦਾ ਹੈ। ਸੋ ਮੈਂ ਸਮਝਦਾ ਕਿ ਜਿਹੜਾ ਵੀ ਪ੍ਰਵਚਨ ਸੁਣਦਾ ਹੈ, ਉਹਦੇ ਹਿਰਦੇ ਦੇ ਵਿੱਚ ਉਸ ਪ੍ਰਭੂ ਦਾ ਨਾਮ ਟਿਕਾਣਾ ਕਰਦਾ ਹੈ ਤੇ ਸੰਤਾਂ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਦੇ ਨਾਲ ਇਨਸਾਨ ਦੇ ਜਿਹੜੇ ਜਨਮਾਂ ਜਨਮਾਂ ਦੇ ਪਾਪ ਨੇ, ਉਹ ਖਤਮ ਹੋ ਜਾਂਦੇ ਨੇ। ਸੋ ਜਦੋਂ ਬੰਦਾ ਬਰਸਾਤੀ ਰੂਪ ਜਿਹੜਾ ਹੁੰਦਾ, ਜਿਵੇਂ ਸਵਾਂਤੀ ਬੂੰਦ ਹੁੰਦੀ ਹੈ, ਜਦੋਂ ਸਤਸੰਗ ਹੁੰਦੀ ਹੈ, ਉਹਦੇ ਵਿੱਚ ਸਵਾਂਤੀ ਬੂੰਦ ਦਾ ਕੰਮ ਕਰਦੀ ਹੈ ਤੇ ਜਦੋਂ ਉਹ ਬੂੰਦ ਕਿਸੇ ਗੋਭ ਦੇ ਵਿੱਚ ਪੈ ਜਾਂਦੀ ਹੈ ਤਾਂ ਕੇਲੇ ਨੂੰ ਫਲ ਆ ਜਾਂਦਾ ਹੈ। ਤੇ ਜੇ ਕਿਸੇ ਅੱਛੇ ਇਨਸਾਨ ਦੇ ਗ੍ਰਹਿਣ ਕਰ ਲੈਂਦਾ ਹੈ, ਤਾਂ ਉਹਨੂੰ ਗ੍ਰਹਿਣ ਕਰਕੇ ਉਹ ਪਵਿੱਤਰ ਹੋ ਜਾਂਦਾ ਤੇ ਪ੍ਰਭੂ ਨਾਲ ਜੁੜ ਜਾਂਦਾ। ਸੋ ਮੈਂ ਸੰਤਾਂ ਦਾ ਧੰਨਵਾਦ ਕਰਦਾ ਤੇ ਨਾਭੇ ਦੀ ਸਾਰੀ ਜੈਨ ਸਭਾ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੰਨੇ ਪਬਲਿਕ ਨੂੰ, ਇੰਨੇ ਦੁਨੀਆ ਨੂੰ ਦਰਸ਼ਨ ਕਰਵਾਏ ਨੇ। 3 ਮਹੀਨੇ ਮਹਾਂਪੁਰਸ਼ ਇੱਥੇ ਰਹਿਣਗੇ।
4 ਮਹੀਨੇ।
4 ਮਹੀਨੇ ਮਹਾਂਪੁਰਸ਼ ਇੱਥੇ ਰਹਿਣਗੇ। ਤੇ ਮੈਂ ਇਹ ਬੇਨਤੀ ਕਰਦਾ ਕਿ ਨਾਭਾ ਵਾਸੀ ਕੋਈ ਵੀ ਵਿਅਕਤੀ ਇਸ ਤਰ੍ਹਾਂ ਦਾ ਨਾ ਹੋਵੇ ਜਿਹੜਾ ਇਹਨਾਂ ਦੇ ਪ੍ਰਵਚਨ ਨਾ ਸੁਣੇ, ਕਿਉਂਕਿ ਇਹਨਾਂ ਦੇ ਪ੍ਰਵਚਨਾਂ ਦੇ ਵਿੱਚ ਉਹ ਸ਼ਕਤੀ ਹੈ ਕਿ ਇਨਸਾਨ ਸੁਣ ਕੇ ਇਨਸਾਨ ਬਣ ਸਕਦਾ ਹੈ। ਸੋ ਮੈਂ ਸਾਰੀ ਸੰਗਤ ਨੂੰ ਵਧਾਈ ਵੀ ਦੇਣੀ ਚਾਹੁੰਦਾ, ਜੈਨ ਸਭਾ ਨੂੰ ਵਧਾਈ ਦੇਣੀ ਚਾਹੁੰਦਾ ਤੇ ਮਹਾਂਪੁਰਸ਼ਾਂ ਦਾ ਧੰਨਵਾਦ ਕਰਨਾ ਚਾਹੁੰਦਾ।
क्या बात है, क्या बात है, ਬਹੁਤ ਅੱਛੇ, ਬਹੁਤ।
ਬਬਲਾ ਐਮਸੀ ਤੁਹਾਡਾ ਨਾਮ ਹੈ ਜੀ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਨਾਭਾ ਦੇ ਵਿੱਚ ਪਹੁੰਚੇ ਹੋ, ਕਿੱਥੋਂ ਆਏ ਹੋ? ਜੈਨ ਸਭਾ ਦਾ ਜਿਹੜਾ ਆਪਣਾ ਧਾਰਮਿਕ ਸਮਾਗਮ ਹੈ, ਕੀ ਕਹਿਣਾ ਚਾਹੁੰਦੇ ਹੋ?
ਗੱਲ ਇਹ ਜੀ, ਮੈਂ ਬਰੇਟੇ ਤੋਂ ਵਿਨੋਦ ਕੁਮਾਰ ਸਿੰਗਲਾ ਜੀ, ਮੈਨੂੰ ਪਿਆਰ ਨਾਲ ਬਬਲਾ ਕਹਿੰਦੇ। ਮੈਨੂੰ ਦੂਜੀ ਵਾਰੀ ਮੈਨੂੰ ਲੋਕਾਂ ਨੇ ਮਾਣ ਬਖਸ਼ਿਆ ਹੈ। ਤੇ ਇਹ ਮੈਂ ਸਭ ਨਾਲੋਂ ਵੱਡੀ ਗੱਲ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਜੈਨ ਧਰਮ ਹੈ, ਸਭ ਨਾਲੋਂ ਵੱਡਾ ਤੇ ਪਵਿੱਤਰ ਜੈਨ ਧਰਮ ਹੈ ਜੀ। ਇਹਨਾਂ ਦੇ ਜਿਹੜੇ ਸੰਤ ਨੇ, ਇਹਨਾਂ ਦਾ ਜੋ ਕੁਛ ਕਿਹਾ ਆਲਾ ਨਹੀਂ ਜਾਂਦਾ ਹੈਗਾ ਜੀ। ਜਿਵੇਂ ਕਿ ਮੇਰੀ ਗੁਰਨੀਆ ਲੀਲਾਵਤੀ ਮਹਾਰਾਜ ਜੀ ਨੇ, ਜਿੰਦਲ ਪਰਿਵਾਰ ਚੋਂ ਨੇ, ਉਹਨਾਂ ਨੂੰ 70 ਸਾਲ ਹੋ ਗਏ ਜੀ ਦੀਕਸ਼ਾ ਲਈ ਨੂੰ। ਮੇਰੀ 15 ਦੇ ਵਿੱਚ 0% ਪੋਜੀਸ਼ਨ ਸੀਗੀ ਜੀ। ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਜੀ, ਮੈਂ 150 ਵੋਟ 'ਤੇ ਜਿੱਤਿਆ ਜੀ। ਦੂਸਰੀ ਵਾਰ ਫਿਰ ਮੇਰਾ ਪੰਜਾਬ ਸਰਕਾਰ ਦੇ ਨਾਲ ਮੁਕਾਬਲਾ ਸੀਗਾ, 6 ਮੰਤਰੀਆਂ ਦਾ ਜ਼ੋਰ ਲੱਗਿਆ ਹੋਇਆ ਸੀਗਾ। ਲੀਲਾਵਤੀ ਮਹਾਰਾਜ ਜੀ ਨੇ ਮੈਨੂੰ ਫਿਰ ਆਸ਼ੀਰਵਾਦ ਦਿੱਤਾ ਦੁਬਾਰਾ, ਮੈਂ ਦੁਬਾਰਾ ਫਿਰ ਜਿੱਤਿਆ ਜੀ 47 ਵੋਟਾਂ ਦੇ ਉੱਤੇ। ਇਹਨਾਂ ਦੀ ਕਹਿਣੀ ਤੇ ਕਰਨੀ ਦੇ ਵਿੱਚ ਕੋਈ ਫਰਕ ਨਹੀਂ। ਜਦੋਂ ਇਹਨਾਂ ਨੇ ਇੱਕ ਵਾਰੀ ਅਲਫਾਜ਼ ਕਰਤੇ, ਜੋ ਬਚਨ ਕਰਤੇ ਇਹਨਾਂ ਦੇ, ਇਹਨਾਂ ਦੇ ਬਚਨ ਅੱਜ ਤੱਕ ਟਾਲੇ ਨਹੀਂ ਗਏ। ਸੋ ਮੈਂ ਸਾਰੇ ਜਿਹੜੇ ਵੀ ਲੋਕ ਇਸ ਚੈਨਲ ਨੂੰ ਦੇਖ ਰਹੇ ਨੇ, ਉਹਨਾਂ ਨੂੰ ਮੈਂ ਬੇਨਤੀ ਕਰਦਾ ਪੁਰਜ਼ੋਰ ਵੀ ਇਹ 4 ਮਹੀਨਿਆਂ ਦਾ ਚਤੁਰਮਾਸ ਹੈ ਜਿਹੜਾ ਕਿ 10 ਤਰੀਕ ਤੋਂ ਸ਼ੁਰੂ ਹੋ ਰਿਹਾ ਹੈ, ਤੇ ਉਹ ਇਹਨਾਂ ਦਾ ਜਿੱਥੇ ਜਿੱਥੇ ਵੀ ਚਤੁਰਮਾਸ ਜਿਹੜੇ ਵੀ ਸੰਤਾਂ ਦਾ ਹੈਗਾ, ਉਹਨਾਂ ਦੇ ਪ੍ਰਵਚਨਾਂ ਦਾ ਲਾਭ ਲੈ ਕੇ ਆਪਦੀ ਜ਼ਿੰਦਗੀ ਸਫਲ ਬਣਾਉਣਗੇ।
ਤੁਸੀਂ ਐਮਸੀ ਬਰੇਟੇ ਤੋਂ?
ਹਾਂਜੀ, ਮੈਂ ਬਰੇਟੇ ਤੋਂ ਐਮਸੀ ਹਾਂ ਜੀ।
ਠੀਕ।
ਪਿਛਲਾ ਇਹਨਾਂ ਦਾ ਸੁਨੀਲ ਮੁਨੀ ਜੀਆਂ ਦਾ, ਵਰਿੰਦਰ ਮੁਨੀ ਜੀ ਦਾ, ਅਰੁਣ ਮੁਨੀ ਜੀ ਦਾ ਚਤੁਰਮਾਸ 2024 ਦਾ ਬਰੇਟਾ ਵਿੱਚ ਸੀਗਾ। ਅਸੀਂ 4 ਮਹੀਨੇ ਬੜਾ ਲਾਭ ਲਿਆ ਤੇ ਉਹ ਵੀ ਕਹਿੰਦਾ ਬਾਬਾ। ਹਾਂਜੀ।
Thank you.
ਰਿਸ਼ਵ, ਥੋੜਾ ਜਿਹਾ ਅੱਗੇ ਆ ਜਾਓ।
ਇੱਕ ਮਿੰਟ ਜੀ।
अब हमारे हरमन प्यारे नेता श्री साधु सिंह जी धर्मसोत, जो कि नाभा की आन बान व शान है, उनका स्वागत श्री अमन गुप्ता जी करेंगे।
ਅਮਨ ਜੀ, ਉਧਰ ਪਿੱਛੇ ਰਹੋ ਥੋੜਾ ਜਿਹਾ।
सामान ऊपर डाल नीचे।
सिंगला जी का सिंगल सम्मान नहीं है, डबल ट्रिपल है।
श्री विवेक सिंगला जी, जो हमारे परम मित्र भी हैं, हमारे क्लासमेट भी हैं, अब हमारी नाभा व्यापार मंडल के प्रधान भी हैं और हमारे हरमन प्यारे नेता भी हैं।
ਚਲੋ ਚਲੋ।
ਮੇਰੀ ਬੇਨਤੀ ਦਾ ਸੁਣੋ, ਐ ਨਾ ਕਰੋ। ਗੋਇਲ ਸਾਹਿਬ, ਆ ਜਾਓ।